ਮਿੱਤਰੋ, ਜਿਹੜਾ ਝੋਨੇ ਨੂੰ ਚੂਹਾ ਕੱਟਦਾ ਵਾ, ਬੜੀ ਸਮੱਸਿਆ ਇਸ ਵਾਰ ਆ ਰਹੀ ਹੈ ਬਈ ਝੋਨੇ ਨੂੰ ਚੂਹਾ ਕੱਟਦਾ। ਬੜੇ ਲੋਕ ਦਵਾਈਆਂ ਪਾਉਂਦੇ ਨੇ, ਕਈ ਕਈ ਤਰ੍ਹਾਂ ਦੀਆਂ ਦਵਾਈਆਂ ਕਈ ਕਈ ਚੀਜ਼ਾਂ ਦੇ ਵਿੱਚ ਮਿਲਾ ਕੇ ਜਿਹੜੀਆਂ ਚੂਹੇ ਵਾਸਤੇ ਪਾਉਂਦੇ ਨੇ, ਜੋ ਜਿਹੜਾ ਝੋਨਾ ਉਹਨਾਂ ਤੋਂ ਕੱਟਣ ਤੋਂ ਬਚ ਸਕੇ। ਆਪਣਾ ਵੀ ਝੋਨਾ ਆਹ ਚੂਹੇ ਨੇ ਕੱਟਿਆ, ਜਿੱਥੋਂ ਧੂੜੀ ਨੰਗੀ ਹੋ ਜਾਂਦੀ, ਚੂਹਾ ਜਿਹੜਾ ਝੋਨੇ ਨੂੰ ਕੱਟ ਦਿੰਦਾ। ਸੋ ਦੋਸਤੋ, ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ, ਆਪਾਂ ਕੋਈ ਦਵਾਈ ਨਹੀਂ ਪਾਉਣੀ, ਇਸ ਦਾ ਇੱਕ ਹੋਰ ਹੱਲ ਕਰਨਾ ਵਾ। ਆਓ ਤੁਹਾਨੂੰ ਵੀਡੀਓ 'ਚ ਅੱਗੇ ਜਾ ਕੇ ਦੱਸਦੇ ਹਾਂ। ਦੋਸਤੋ, ਆਪਾਂ ਮਠਿਆਈ ਦੀ ਦੁਕਾਨ ਤੋਂ ਜਿਹੜੇ ਲੱਡੂ ਆ, ਲੱਡੂ ਖਰੀਦ ਲਏ ਆ। ਸੋ ਆਪਾਂ ਹੁਣ ਚੱਲਦੇ ਆ ਆਪਣੇ ਖੇਤ, ਫਿਰ ਅੱਗੇ ਜਾ ਕੇ ਤੁਹਾਨੂੰ ਦੱਸਦੇ ਹਾਂ। ਦੋਸਤੋ, ਆਪਾਂ ਮੁੜ ਜਿਹੜਾ ਆਪਣੇ ਖੇਤ ਪਹੁੰਚ ਚੁੱਕੇ। ਲਓ ਜੀ, ਬਾਬਾ ਜੀ ਕਰਿਓ ਕਿਰਪਾ, ਹੁਣ ਚੂਹਾ ਜਿਹੜਾ ਨਾ ਕੱਟੇ। ਸੋ ਆਪਾਂ ਖੇਤ ਦੇ ਚਾਰੇ ਗੁੱਠਾਂ ਤੇ ਜਿਹੜੇ ਆਪਾਂ ਲੱਡੂ ਆ ਉਹ ਰੱਖ ਦੇਣੇ ਆ। ਸੋ ਬਾਬਾ ਜੀ ਕਰਿਓ ਕਿਰਪਾ, ਹੁਣ ਚੂਹਾ ਜਿਹੜਾ ਸਾਡਾ ਝੋਨਾ ਨਾ ਵੱਢੇ। ਸੋ ਆਓ ਅਗਲੀ ਗੁੱਠ ਤੇ ਚੱਲਦੇ ਆ। ਸੋ ਦੋਸਤੋ, ਆਪਾਂ ਚਾਰੇ ਗੁੱਠਾਂ ਤੇ ਜਿਹੜੇ ਲੱਡੂ ਰੱਖ ਦੇਣੇ ਆ ਮਿੱਠਾ। ਸੋ ਬਾਬਾ ਜੀ ਕਿਰਪਾ ਕਰਨਗੇ, ਸੋ ਚੂਹਾ ਜਿਹੜਾ ਉਹ ਆਪਣੇ ਝੋਨੇ ਨੂੰ ਨਾ ਕੱਟੇ। ਸੋ ਆਪਾਂ ਉਸ ਗੁੱਠ ਤੇ ਲੱਡੂ ਰੱਖ ਦਿੱਤੇ ਆ ਤੇ ਹੁਣ ਮੈਂ ਇੱਧਰਲੀ ਗੁੱਠ ਤੇ ਆਪਾਂ ਆ ਗਏ। ਆਹ ਦੇਖੋ ਦੋਸਤੋ, ਜਿੱਥੇ ਧੂੜੀ ਉੱਚੀ ਰਹਿ ਗਈ ਸੀ ਨਾ, ਉੱਥੋਂ ਝੋਨਾ ਜਿਹੜਾ ਕੱਟਿਆ ਪਿਆ ਸੀ ਆਪਣਾ। ਸੋ ਆਪਾਂ ਇਸ ਗੁੱਠ ਤੇ ਵੀ ਜਿਹੜਾ ਮਿੱਠੇ ਲੱਡੂ ਆ ਰੱਖ ਦਿੱਤਾ। ਸੋ ਅਗਲੀ ਗੁੱਠ ਤੇ ਚੱਲਦੇ ਆ ਬਾਬਾ ਜੀ। ਸੋ ਆਪਾਂ ਅਗਲੀ ਗੁੱਠ ਤੇ ਚੱਲਦੇ ਆ। ਜਿਹੜਾ ਆਪਣਾ ਝੋਨੇ ਦਾ ਇਹ ਚੌਰਸ ਜਿਹੜਾ ਘੇਰਾ ਵਾ, ਆਪਾਂ ਚਾਰੇ ਗੁੱਠਾਂ ਤੇ ਮਿੱਠੇ ਲੱਡੂ ਰੱਖ ਦੇਣੇ ਆ। ਸੋ ਬਾਬਾ ਜੀ ਕਿਰਪਾ ਕਰਨਗੇ ਕਿ ਹੁਣ ਜਿਹੜਾ ਚੂਹਾ ਉਹ ਆਪਣੇ ਝੋਨੇ ਨੂੰ ਨਹੀਂ ਕੱਟੇਗਾ। ਆਪਾਂ ਆਪਣੇ ਇਸ ਘੇਰੇ ਦੇ ਤੀਜੇ ਗੁੱਠ ਤੇ ਪਹੁੰਚ ਚੁੱਕੇ ਆ। ਇੱਥੇ ਵੀ ਆਪਾਂ ਇੱਕ ਲੱਡੂ ਆ ਜਿਹੜਾ ਉਹ ਆਪਾਂ ਰੱਖ ਦਿੱਤਾ ਵਾ। ਸੋ ਅਗਲੀ ਚੌਥੀ ਗੁੱਠ ਤੇ ਆਪਾਂ ਹੁਣ ਚੱਲਦੇ ਹਾਂ, ਉੱਥੇ ਵੀ ਇੱਕ ਲੱਡੂ ਜਿਹੜਾ ਉਹ ਰੱਖਣਾ ਆਪਾਂ। ਇਸ ਘੇਰੇ ਦੇ ਚੌਥੀ ਗੁੱਠ ਤੇ ਆ ਗਏ। ਸੋ ਲਓ ਜੀ, ਆਪਾਂ ਇੱਥੇ ਵੀ ਜਿਹੜਾ ਇੱਕ ਲੱਡੂ ਆ ਉਹ ਰੱਖ ਦਿੱਤਾ। ਸੋ ਬਾਬਾ ਜੀ ਕਰਿਓ ਕਿਰਪਾ, ਹੁਣ ਚੂਹਾ ਆਪਣਾ ਝੋਨਾ ਨਾ ਕੱਟੇ। ਸੋ ਆਪਾਂ ਦੂਜੇ ਉਧਰਲੇ ਪਲਾਟ ਤੇ ਵੀ ਆਪਾਂ ਜਿਹੜਾ ਲੱਡੂ ਰੱਖ ਕੇ ਆਉਣੇ ਆ। ਸੋ ਦੋਸਤੋ, ਤੁਸੀਂ ਵੀ ਕਮੈਂਟ ਕਰਕੇ ਕਰਿਓ ਦੁਆ ਬਾਬਾ ਜੀ ਨੂੰ ਕਿ ਆਪਣਾ ਝੋਨੇ ਨੂੰ ਚੂਹਾ ਨਾ ਕੱਟਿਆ ਆਵੇ ਇੱਥੋਂ ਵੀ। ਦੋਸਤੋ ਦੇਖੋ, ਆਹ ਧੂੜੀ ਵੀ ਖਾਲੀ ਕੀਤੀ ਪਈ ਕੱਟ ਕੇ। ਅੱਜ ਸਾਨੂੰ ਕਿਸੇ ਸੂਝਵਾਨ ਕਿਸਾਨ ਵੀਰ ਨੇ ਦੱਸਿਆ ਸੀ ਇਸ ਨੁਕਤੇ ਬਾਰੇ ਕਿ ਆਪਾਂ ਦਵਾਈ ਪਾ ਕੇ ਚੂਹਿਆਂ ਨੂੰ ਮਾਰਨਾ ਨਹੀਂ, ਪਾਪ ਨਹੀਂ ਕਰਨਾ। ਆਪਾਂ ਸਿਰਫ ਮਿੱਠਾ ਲੱਡੂ ਜਿਵੇਂ ਇਹ ਆਪਾਂ ਗੁੱਠਾਂ 'ਤੇ ਰੱਖਣੇ ਆ, ਬਾਬਾ ਜੀ ਕਿਰਪਾ ਕਰਨਗੇ ਕਿ ਚੂਹਾ ਆਪਣਾ ਝੋਨਾ ਨਹੀਂ ਕੱਟੇਗਾ। ਇਹ ਜਿਹੜਾ ਨੁਸਖਾ ਵਾ, ਕਈ ਸਾਡੇ ਕਿਸਾਨ ਵੀਰਾਂ ਨੇ ਕਰਕੇ ਵੇਖਿਆ ਇਹ ਕੰਮ, ਸੋ ਉਹਨਾਂ ਦੇ ਇਵੇਂ ਹੋਇਆ। ਸੋ ਆਪਾਂ ਮੈਂ ਅੱਗੇ ਵੀ ਦਵਾਈ ਨਹੀਂ, ਬੜੇ ਮੈਨੂੰ ਲੋਕ ਉਦੋਂ ਦੇ ਆਸੇ-ਪਾਸੇ ਦੇ ਗੁਆਂਢੀ ਸਾਰੇ ਕਹੀ ਜਾਂਦੇ ਸੀ ਵੀ ਦਵਾਈ ਪਾਈ ਦੀ, ਤੂੰ ਵੀ ਦਵਾਈ ਪਾ ਦੇ ਵੀ ਤੇਰਾ ਝੋਨਾ ਕੱਟਣੋਂ ਹਟ ਜਾਣਗੇ। ਸੋ ਉੱਧਰਲਾ ਝੋਨਾ ਤਾਂ ਮੇਰਾ ਬਹੁਤ ਜ਼ਿਆਦਾ ਕੱਟਿਆ ਪਿਆ ਸੀ। ਸੋ ਅੱਜ ਮੈਨੂੰ ਇਹਦੇ ਬਾਰੇ ਪਤਾ ਲੱਗਾ, ਇਸ ਕੰਮ ਬਾਰੇ, ਕਿ ਲੱਡੂ, ਮੈਂ ਕਿਹਾ ਚੱਲ ਲੱਡੂ ਵਾਲੀ ਤਾਂ ਗੱਲ ਕਿਹੜੀ ਆ, ਆਪਾਂ ਮਿੱਠੇ ਲੱਡੂ ਮਠਿਆਈ ਦੀ ਦੁਕਾਨ 'ਤੇ ਗਏ, ਸੋ ਲੱਡੂ ਲਿਆਂਦੇ ਆ, ਸੋ ਮਿੱਠਾ ਪ੍ਰਸ਼ਾਦ ਜਿਹੜਾ ਆਪਾਂ ਰੱਖ ਦਿੱਤਾ ਵਾ। ਸੋ ਬਾਬਾ ਜੀ ਕਰਨ ਕਿਰਪਾ, ਹੁਣ ਆਪਣੇ ਝੋਨੇ ਨੂੰ ਚੂਹਾ ਨਾ ਕੱਟੇ, ਸੋ ਆਪਣੀ ਜਿਹੜੀ ਫਸਲ ਆ ਬਹੁਤ ਵਧੀਆ ਹੋਵੇ। ਆਪਾਂ ਕੋਈ ਪਾਪ ਤਾਂ ਕਰ ਨਹੀਂ ਰਹੇ, ਸੋ ਆਪਾਂ ਨਾ ਪਾਪ ਕਰੀਏ। ਸੋ ਬਾਬਾ ਜੀ ਕਰਨ ਕਿਰਪਾ। ਚੂਹਾ ਜੀ, ਤੁਸੀਂ ਵੀ ਕਰੋ ਕਿਰਪਾ ਹੁਣ ਤੇ ਹੁਣ ਨਾ ਕੱਟਿਓ ਝੋਨੇ ਨੂੰ ਜੀ। ਸੋ ਦੋਸਤੋ, ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿੱਦਾਂ ਇਹ ਸਹੀ ਕੰਮ ਆ। ਧੰਨਵਾਦ ਜੀ।